ਪੱਕੀਆਂ ਫਸਲਾਂ ਉੱਤੇ ਝੱਖੜ ਝੁਲਦੇ ਵੇਖੇ ਮੈਂ, ਤੇ ਪੱਤਝੜ ਦੇ ਵਿੱਚ ਪੱਤੇ ਅਕਸਰ ਰੁਲਦੇ ਵੇਖੇ ਮੈਂ। ਜਿਹੜੀਆਂ ਅੱਖਾਂ ਪੁੱਤ ਪਰਦੇਸੀ ਉਡੀਕਦੀਆਂ, ਉਹਨਾਂ ਅੱਖਾਂ ਵਿੱਚੋਂ ਹੰਝੂ ਡੁੱਲ੍ਹਦੇ ਵੇਖੇ ਮੈਂ। ਉਹ ਵਿਕਦੇ ਜੋ ਅਖਬਾਰ ਸਵੇਰੇ ਸ਼ਾਨਾਂ ਨਾਲ, ਆਥਣ ਵੇਲੇ ਰੱਦੀ ਦੇ ਵਿੱਚ ਤੁਲਦੇ ਵੇਖੇ ਮੈਂ। ਚੰਗੇ ਸਮੇਂ 'ਚ ਜਿਸ ਦਾ ਡੰਕਾ ਚੱਲਦਾ ਸੀ, ਉਹ ਚੰਗੇ ਸਮੇਂ ਵਿੱਚ ਜਿਸ ਦਾ ਡੰਕਾ ਵੱਜਦਾ ਸੀ, ਮਾੜੇ ਸਮੇਂ ਵਿੱਚ ਉਸ ਨੂੰ ਲੋਕੀ ਭੁੱਲਦੇ ਵੇਖੇ ਮੈਂ। ਓਏ ਲੰਗਰ ਚੱਲਦੇ ਕਦੇ ਜਿਨ੍ਹਾਂ ਦੇ ਘਰ ਵਿੱਚ ਸੀ ਹੁੰਦੇ, ਢਾਬੇ ਉੱਤੇ ਫੁਲਕੇ ਖਾਂਦੇ ਮੁੱਲ ਦੇ ਵੇਖੇ ਮੈਂ। ਓਏ ਜੱਸੀ ਟੌਰ ਸ਼ੌਕੀਨੀ ਡਾਢੀ ਜਿਨ੍ਹਾਂ ਦੀ, ਓਏ ਜੱਸੀ ਟੌਰ ਸ਼ੌਕੀਨੀ ਡਾਢੀ ਜਿਨ੍ਹਾਂ ਦੀ, ਬੁੱਢੇ ਵੇਲੇ ਵਾਲ ਉਹਨਾਂ ਦੇ ਉਲਝੇ ਵੇਖੇ ਮੈਂ। ਓਏ ਬੁੱਢੇ ਵੇਲੇ ਵਾਲ ਉਹਨਾਂ ਦੇ ਉਲਝੇ ਵੇਖੇ।